ਲੁਧਿਆਣਾ ਦੇ ਸਲੇਮ ਟਾਬਰੀ ਥਾਣੇ ਅਧੀਨ ਆਉਂਦੇ ਇਲਾਕੇ ਦੇ ਵਿੱਚ ਇੱਕੀ ਜੂਨ ਨੂੰ ਪੁਲਿਸ ਨੂੰ ਖੂਨ ਨਾਲ ਸਣੀ ਹੋਈ ਇੱਕ ਮਹਿਲਾ ਦੀ ਲਾਸ਼ ਬਰਾਮਦ ਹੋਈ ਸੀ, ਜਿਸ ਦੀ ਪਹਿਚਾਣ ਸੋਨਮ ਦੇ ਵਜੋਂ ਕੀਤੀ ਗਈ ਸੀ। ਇਸ ਹੱਤਿਆਕਾਂਡ ਦੀ ਗੁੱਥੀ ਨੂੰ ਪੁਲਿਸ ਨੇ ਸੁਲਝਾ ਲਿਆ ਹੈ। ਲੁਧਿਆਣਾ ਪੁਲਿਸ ਦੇ ਵੱਲੋਂ ਇੱਕ ਆਰੋਪੀ ਨੂੰ ਵੀ ਇਸ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਸੀਨੀਅਰ ਪੁਲਿਸ ਅਧਿਕਾਰੀਆਂ ਵੱਲੋਂ ਪ੍ਰੈਸ ਵਾਰਤਾ ਦੇ ਦੌਰਾਨ ਦੱਸਿਆ ਗਿਆ ਕਿ ਮ੍ਰਿਤਕ ਸੋਨਮ ਵਿਆਜ ਤੇ ਪੈਸੇ ਦੇਣ ਦਾ ਕੰਮ ਕਰਦੀ ਸੀ। ਸੋਨਮ ਦੇ ਕੋਲ ਆਰੋਪੀ ਸੰਜੀਵ ਵੱਲੋਂ ਵੀ ਕੁਝ ਪੈਸੇ ਵਿਆਜ ਤੇ ਲਏ ਗਏ, ਪਰ ਸੰਜੀਵ ਸਮੇਂ ਸਿਰ ਪੈਸੇ ਵਾਪਸ ਕਰਨ ਦੇ ਵਿੱਚ ਨਾਕਾਮ ਰਿਹਾ, ਜਿਸ ਕਾਰਨ ਸੋਨਮ ਵੱਲੋਂ ਉਸ ਨੂੰ ਅਤੇ ਉਸਦੇ ਪਰਿਵਾਰ ਨੂੰ ਫੋਨ ਉੱਪਰ ਜਲੀਲ ਕੀਤਾ ਗਿਆ, ਜਿਸ ਦੀ ਰੰਜਿਸ਼ ਦੇ ਵਿੱਚ ਆਰੋਪੀ ਸੰਜੀਵ ਦੇ ਵੱਲੋਂ ਸੋਨਮ ਦਾ ਕਤਲ ਕਰ ਦਿੱਤਾ ਗਿਆ। ਪੁਲਿਸ ਦੇ ਵੱਲੋਂ ਲੁਧਿਆਣਾ ਪ੍ਰਸ਼ਾਸਨ ਵੱਲੋਂ ਲਗਾਏ ਗਏ ਸੇਫ ਸਿਟੀ ਦੇ ਕੈਮਰੇ ਦੇ ਸਬੂਤ ਦੇ ਤੌਰ ਤੇ ਅਤੇ ਹੋਰ ਸੀਸੀਟੀਵੀ ਕੈਮਰਿਆਂ ਦੀ ਇਕੱਠੀ ਕੀਤੀ ਗਈ ਫੁਟੇਜ ਦੀ ਮਦਦ ਦੇ ਨਾਲ ਮਾਮਲੇ ਨੂੰ ਸੁਲਝਾਉਣ ਦੇ ਵੀ ਸਫਲਤਾ ਪ੍ਰਾਪਤ ਹੋਈ ਹੈ।
ਹਾਂਜੀ, ਇਹ ਗੱਲ ਹੈਗੀ ਹੈ ਇੱਕੀ ਜੂਨ ਦੀ। ਇੱਕ ਲੇਡੀ ਸੋਨਮ, ਵਾਈਫ ਆਫ ਸੰਦੀਪ, ਇਹਨਾਂ ਦਾ ਕਤਲ ਹੋ ਗਿਆ ਸੀ। ਹੁਣ ਸਾਢੇ ਗਿਆਰਾਂ ਕੁ ਵਜੇ ਦੇ ਆਸ-ਪਾਸ ਇਹਨੂੰ ਐਸਐਚਓ ਸਲੇਮ ਟਾਬਰੀ ਨੂੰ ਇਤਲਾਹ ਮਿਲੀ ਸੀ ਕਿ ਖੂਨ ਨਾਲ ਲੱਥਪੱਥ ਇੱਕ ਲੇਡੀ ਦੀ ਲਾਸ਼ ਮਿਲੀ ਹੈ। ਸੋ ਇਹ ਮੌਕੇ ਤੇ ਗਏ, ਸੋ ਉੱਥੇ ਪਤਾ ਚੱਲਿਆ ਕਿ ਇਹਨਾਂ ਦਾ ਕਤਲ ਹੋ ਚੁੱਕਿਆ ਸੀ। ਸੋ ਫਿਰ ਇਹਨਾਂ ਨੇ ਕਾਫੀ ਮਿਹਨਤ ਕੀਤੀ, ਸਾਡੇ ਅਫਸਰ ਸਾਹਿਬਾਨ ਤੇ ਐਸਐਚਓ ਨਾਲ ਸੇਫ ਸਿਟੀ ਦੇ ਜਿਹੜੇ ਸੀਸੀਟੀਵੀ ਕੈਮਰਾਜ਼ ਹੈਗੇ ਨੇ ਤੇ ਉੱਥੇ ਮੌਜੂਦਾ ਜਿਹੜੇ ਕਮਰੇ ਆਸ-ਪਾਸ ਲੱਗੇ ਹੋਏ ਸੀਗੇ, ਉਸ ਇਲਾਕੇ ਦੇ ਸੀਸੀਟੀਵੀ ਕੈਮਰਾਜ਼ ਤੋਂ ਕਾਫੀ ਕੁਛ ਅ, ਪਤਾ ਲੱਗਿਆ ਉਹਦੀ ਮੂਵਮੈਂਟ ਦਾ। ਇਹ ਪਤਾ ਚੱਲਿਆ ਕਿ ਲੇਡੀ ਇੱਕ ਅ, ਪੈਸਿਆਂ ਦੇ ਮਤਲਬ ਉਧਾਰ ਤੇ ਪੈਸੇ ਦਿੰਦੇ ਸੀ ਤੇ ਇੰਟਰਸਟ ਤੇ ਪੈਸੇ ਲੈਂਦੇ ਹੁੰਦੇ ਸੀਗੇ। ਸੋ ਸੋਨਮ ਜੈਨ ਨੇ ਇਹਨੂੰ ਸੰਦੀਪ ਸੰਦੀਪ ਹੈ ਨਾ?
ਸੰਜੀਵ।
ਸੰਜੀਵ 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 ਕੁਮਾਰ ਨੂੰ ਪੈਸੇ ਦਿੱਤੇ ਹੋਏ ਸੀ, ਅੱਠ ਹਜ਼ਾਰ ਇੱਕ ਦਿੱਤਾ ਸੀ ਤੇ ਦਸ ਹਜ਼ਾਰ ਇੱਕ ਦਿੱਤਾ ਸੀ। ਤੇ ਉਹਦਾ ਇਹ ਹਰ ਮਹੀਨੇ ਦਾ ਵਿਆਜ ਬਣਦਾ ਹੁੰਦਾ ਸੀ, ਉਹ ਵਿਆਜ ਲੈਂਦੇ ਹੁੰਦੇ ਸੀ। ਵਿਆਜ ਦੀ ਕਿਸ਼ਤ ਟੁੱਟਣ ਦੇ ਕਰਕੇ ਫਿਰ ਇਹਨਾਂ ਨੇ ਉਹਨੂੰ ਬੁਲਾ ਕੇ ਕਾਫੀ ਉਹਨੂੰ ਬੇਇੱਜ਼ਤ ਕੀਤਾ, ਉਹਨੂੰ ਗਾਲਾਂ ਗੁਲਾਂ ਕੱਢੀਆਂ। ਇਨਫੈਕਟ ਉਸ ਦਿਨ ਫਿਰ ਉਹਦੇ ਮਦਰ ਨੂੰ ਵੀ ਫੋਨ ਮਿਲਾ ਕੇ ਉਹਦੇ ਸਾਹਮਣੇ ਉਹਨਾਂ ਮਦਰ ਨਾਲ ਵੀ ਕਾਫੀ ਮਾੜਾ ਚੰਗਾ ਬੋਲਣ ਕਰਕੇ ਇਹਨੂੰ ਫਿਰ ਗੁੱਸਾ ਸੀਗਾ। ਉਸ ਦਿਨ ਫਿਰ ਇਹ ਸੋਚ ਕੇ ਗਿਆ ਸੀ ਵੈਸੇ, ਕਿਉਂਕਿ ਸਪੈਸ਼ਲੀ ਇਹਨੇ ਟੋਪੀ ਵਗੈਰਾ ਪਾ ਕੇ ਤੇ ਥੋੜ੍ਹਾ ਫੇਸ ਨੂੰ ਵੀ ਕਵਰ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨੇ ਜਾ ਕੇ ਉੱਥੇ ਉਸਦਾ ਕਤਲ ਕੀਤਾ ਸੀ। ਸੋ ਬੜੀ ਮਿਹਨਤ ਨਾਲ ਇਹ ਅ, ਆਪਣਾ ਕੱਲ੍ਹ ਇਹਨੂੰ ਫੜ ਲਿਆ ਗਿਆ ਸੰਜੀਵ ਨੂੰ। ਇਹਦੇ ਸਾਡੇ ਸੇਫ ਸਿਟੀ ਵਾਲਿਆਂ ਦਾ, ਐਸਐਚਓ ਦਾ, ਸਪੈਸ਼ਲੀ ਸਾਡੇ ਏਡੀਸੀਪੀ ਸਾਹਿਬਾਨ, ਉਹਨਾਂ ਦਾ ਬੜਾ ਅੱਛਾ ਰੋਲ ਰਿਹਾ। ਇਸ ਕਰਕੇ ਅਸੀਂ
ਸਰ, ਇਹ ਫੜਿਆ ਕਿਹੜੀ ਜਗ੍ਹਾ ਤੋਂ?
ਇਹ ਅ, ਕਿੱਥੋਂ?
ਦਾਣਾ ਮੰਡੀ ਤੋਂ।
ਦਾਣਾ ਮੰਡੀ ਤੋਂ ਫੜਿਆ ਗਿਆ ਸੀ।
ਸਰ, ਇਹ ਸੋਚ ਕੇ ਗਿਆ ਸੀ ਕਿ ਮਰਡਰ ਕਰਨ ਜਾ ਰਿਹਾ?
ਹਾਂਜੀ, ਕਿਉਂਕਿ ਇਹਨੂੰ ਕਾਫੀ ਦਿਨਾਂ ਤੋਂ ਉਹ ਗੁੱਸਾ ਸੀਗਾ, ਜਿਹਦੇ ਨਾਲ ਕਾਫੀ ਮਾੜਾ ਚੰਗਾ ਬੋਲ ਰਹੇ ਸੀ।
ਨਹੀਂ ਨਹੀਂ।
ਨਹੀਂ, ਪਹਿਲਾਂ ਕੋਈ
ਸਰ, ਕੰਮ ਕੀ ਕਰਦਾ ਸੀ ਜੀ?
ਵਿਹਲਾ ਸੀ ਘਰੋਂ ਪੁਰਾਣਾ ਪਹਿਲਾਂ ਏਸੀ ਠੀਕ ਕਰਦਾ ਸੀ।
ਤੇ ਅੱਜ ਕੱਲ੍ਹ ਤਾਂ ਉਹੀ ਪੈਸੇ ਲੈ ਕੇ ਕੋਸ਼ਿਸ਼ ਕਰ ਰਿਹਾ ਸੀ, ਕੰਮ ਲੱਭ ਰਿਹਾ ਸੀ, ਕੰਮ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਏਸੀ ਰਿਪੇਅਰ ਵਗੈਰਾ ਦਾ ਕੰਮ ਕਰਦਾ ਸੀ, ਆਪਣੀ ਦੁਕਾਨ ਵਗੈਰਾ ਖੋਲ੍ਹਣਾ ਚਾਹੁੰਦਾ ਮੈਂ।
ਏਸੀ ਰਿਪੇਅਰ ਕਰਦਾ ਸੀ। ਨਹੀਂ।
ਹਜੇ ਤੱਕ ਸਾਡੇ ਨੂੰ ਸਾਹਮਣੇ ਨਹੀਂ ਆਈ ਸਾਰੀ, ਅਸੀਂ ਇਹਦੇ ਬਾਕੀ ਤਫਤੀਸ਼ ਚੱਲ ਰਹੀ ਹੈ, ਜੋ ਕੁਛ ਹੋਵੇਗਾ ਤੁਹਾਡੇ ਨਾਲ ਫਿਰ ਸ਼ੇਅਰ ਕਰਾਂਗੇ। Thank you, thank you ਜੀ।